ਅਕਸਰ ਤੁਸੀਂ ਕੁਰਾਲੀ ਦੇ ਵਿੱਚ ਬਿਨਾਂ ਨੰਬਰ ਤੋਂ ਮੋਟਰਸਾਈਕਲ ਅਤੇ ਹੋਰ ਵਾਹਨ ਘੁੰਮਦੇ ਹੋਏ ਵੇਖਿਆ ਹੋਣਾ ਤੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜੋ ਕਿ ਕੁਰਾਲੀ ਬੱਸ ਸਟੈਂਡ ਦੀਆਂ ਤਸਵੀਰਾਂ ਹੈ, ਜਿੱਥੇ ਕਿ ਇੱਕ ਟਰੈਕਟਰ ਰੋਕਿਆ ਗਿਆ ਜੋ ਕਿ ਬਿਨਾਂ ਨੰਬਰ ਤੋਂ ਇੱਟਾਂ ਢੋ ਰਿਹਾ ਸੀ। ਹਾਲਾਂਕਿ ਇਹ ਵੀ ਜਾਣਕਾਰੀ ਮਿਲੀ ਹੈ ਕਿ ਟ੍ਰੈਫਿਕ ਜਦੋਂ ਪੁਲਿਸ ਨੇ ਇਸ ਨੂੰ ਫੜਿਆ ਤਾਂ ਇਹਨਾਂ ਵੱਲੋਂ ਮਾਲਕ ਦੇ ਨਾਲ ਗੱਲਬਾਤ ਕਰਵਾ ਦਿੱਤੀ ਗਈ, ਜੋ ਕਿ ਇੱਕ ਭੱਠੇ ਦਾ ਮਾਲਕ ਸੀ ਤੇ ਇਹਨਾਂ ਨੂੰ ਛੱਡ ਦਿੱਤਾ ਗਿਆ। ਹਾਲਾਂਕਿ ਪੁਲਿਸ ਨੇ ਛੱਡਿਆ, ਇਹ ਕਾਫੀ ਵੱਡਾ ਸਵਾਲ ਹੈ, ਪਰ ਬਿਨਾਂ ਨੰਬਰ ਤੋਂ ਘੁੰਮ ਰਹੀਆਂ ਟਰਾਲੀਆਂ ਹਾਦਸੇ ਦਾ ਕਾਰਨ ਵੀ ਬਣ ਸਕਦੀਆਂ। ਜੇਕਰ ਕੋਈ ਹਾਦਸਾ ਕਰਦੀਆਂ ਹਨ ਤਾਂ ਆਖਰ ਕਿਹਨੂੰ ਫੜਾਂਗੇ, ਕਿਸ ਦਾ ਨੰਬਰ ਨੋਟ ਕਰਾਂਗੇ? ਅਤੇ ਜਿਹੜੇ ਇਹ ਪ੍ਰਵਾਸੀ ਟਰੈਕਟਰ ਚਲਾ ਰਹੇ ਨੇ, ਮੈਨੂੰ ਤਾਂ ਇਹ ਵੀ ਨਹੀਂ ਲੱਗਦਾ ਕਿ ਇਹਨਾਂ ਕੋਲ ਲਾਇਸੈਂਸ ਹੋਣਗੇ। ਇਸ ਸੰਬੰਧੀ ਜਦੋਂ ਐਸਪੀ ਟ੍ਰੈਫਿਕ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਮਾਮਲੇ ਦੀ ਪੂਰੀ ਜਾਂਚ ਕਰਾਂਗੇ। ਤੁਹਾਨੂੰ ਦਿਖਾਉਂਦੇ ਹਾਂ ਕੀ ਗੱਲਬਾਤ ਹੋਈ ਹੈ ਇਸ ਪ੍ਰਵਾਸੀ ਡਰਾਈਵਰ ਦੇ ਨਾਲ, ਜੋ ਕਿ ਕਹਿ ਰਿਹਾ ਹੈ ਕਿ ਹਾਂ, ਉਸ ਦੇ ਮਾਲਕ ਦੇ ਨਾਲ ਗੱਲਬਾਤ ਕਰਵਾ ਦਿੱਤੀ ਗਈ ਹੈ।
क्या नाम है?
क्या हो गया?
ये गाड़ी का नंबर नहीं लगा हुआ।
हाँ तो?
गाड़ी का नंबर नहीं लगा हुआ।
फिर क्या हो गया?
अंदर पुलिस वाले रोका, क्या बोला वो?
कुछ नहीं।
छोड़ दिया? बात कराया था किसी से? हाँ, फिर कैसे छोड़ दिया है?
ਜਿਹਦਾ ਟਰੈਕਟਰ ਹੈਗਾ, ਉਹਦੇ ਨਾਲ ਗੱਲ ਕਰਾਉਂਗਾ ਕਿ ਪਹਿਲਾਂ ਕੈਮਰਾ ਬੰਦ ਕਰ।
ਜਿਹਦਾ ਟਰੈਕਟਰ, ਉਹਨਾਂ ਗੱਲ ਕਰਾਈ ਹੈ।